ਤੁਸੀਂ ਅਕਸਰ ਆਪਣੀ ਜ਼ਿੰਦਗੀ 'ਚ ਇਹ ਗੱਲ ਨੋਟ ਕੀਤੀ ਹੋਵੇਗੀ ਕਿ ਔਰਤਾਂ ਜਦੋਂ ਵੀ ਰਾਤ ਨੂੰ ਸੌਣ ਲੱਗਦੀਆਂ ਨੇ ਤੇ ਆਪਣੇ ਸਿਰ ਦੇ ਵਾਲ ਹਮੇਸ਼ਾ ਬੰਨ੍ਹ ਕੇ ਹੀ ਸੌਂਦੀਆਂ ਨੇ, ਕਦੀ ਵੀ ਉਹਨਾਂ ਨੂੰ ਖੁੱਲ੍ਹਿਆ ਨਹੀਂ ਰੱਖਦੀਆਂ। ਕੀ ਇਹ ਸਾਡੇ ਦਿਮਾਗ 'ਚ ਸਵਾਲ ਨਹੀਂ ਆਉਂਦਾ ਕਿ ਆਖਰਕਾਰ ਔਰਤਾਂ ਰਾਤ ਨੂੰ ਸੌਣ ਸਮੇਂ ਹੀ ਵਾਲ ਕਿਉਂ ਬੰਨ੍ਹ ਕੇ ਸੌਂਦੀਆਂ ਨੇ? ਬੇਸ਼ੱਕ ਕੁਝ ਔਰਤਾਂ ਦੇ ਛੋਟੇ ਵਾਲ ਹੁੰਦੇ ਨੇ, ਕਈਆਂ ਨੇ ਛੋਟੇ ਕਰਾਏ ਹੁੰਦੇ ਨੇ, ਕਈਆਂ ਦੇ ਕੁਦਰਤੀ ਜਿੱਡੇ ਹੁੰਦੇ ਓਡੇ ਹੀ ਹੁੰਦੇ ਨੇ, ਤੇ ਜਦੋਂ ਉਹ ਦਿਨੇ ਬੇਸ਼ੱਕ ਕਿਤੇ ਪਾਰਟੀ ਫੰਕਸ਼ਨ ਤੇ ਜਾਣ ਜਾਂ ਘਰ ਵਿੱਚ ਤੁਰੀਆਂ ਫਿਰਨ, ਸਾਰਾ ਦਿਨ ਕੰਮ ਕਰਨ, ਤਾਂ ਬੇਸ਼ੱਕ ਆਪਣੇ ਵਾਲ ਖੁੱਲ੍ਹੇ ਵੀ ਛੱਡ ਛੱਡਦੀਆਂ ਨੇ, ਤੇ ਜਦੋਂ ਰਾਤ ਪੈਂਦੀ ਆ ਲੇਕਿਨ ਉਦੋਂ ਵਾਲਾਂ ਨੂੰ ਉਹ ਬੰਨ੍ਹ ਕੇ ਹੀ ਸੌਂਦੀਆਂ ਨੇ। ਉਹਦੇ ਪਿੱਛੇ ਕੀ ਕਾਰਨ ਆ? ਕੀ ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਕੀ ਸਾਨੂੰ ਇਹਦੇ ਬਾਰੇ ਖੋਜ ਨਹੀਂ ਕਰਨੀ ਚਾਹੀਦੀ? ਫਿਰ ਤੁਹਾਡੇ ਵਰਗੇ ਸੱਜਣਾਂ ਦਾ ਵਿਚਾਰ ਬਣਦਾ ਕਿ ਇਹਦੇ ਵੱਖ-ਵੱਖ ਗੱਲਾਂ ਜਿਹੜੀਆਂ ਸਾਨੂੰ ਸਾਹਮਣੇ ਆਉਂਦੀਆਂ ਨੇ, ਜਦੋਂ ਅਸੀਂ ਲੋਕਾਂ ਤੋਂ ਪੁੱਛ ਪੜਤਾਲ ਕਰਦੇ ਹਾਂ, ਜਿਹਦੀ ਸਰਚ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਇਹਨੂੰ ਤਿੰਨ ਕੈਟਾਗਰੀਆਂ 'ਚ ਆਪਾਂ ਵੰਡ ਲੈਂਦੇ ਹਾਂ। ਕੁਝ ਲੋਕਾਂ ਦਾ ਵਿਚਾਰ ਵਹਿਮ ਭਰਮ ਨਾਲ ਆ ਕਿ ਰਾਤ ਨੂੰ ਜਿਹੜੇ ਲੋਕ ਨੇ ਉਹ ਇਸ ਕਰਕੇ ਸਮਝਦੇ ਨੇ ਕਿ ਔਰਤਾਂ ਵਾਲ ਬੰਨ੍ਹ ਲੈਂਦੀਆਂ ਕਿ ਰਾਤ ਨੂੰ ਜਿਹੜੀਆਂ ਨੇ ਬਹੁਤ ਸਾਰੀਆਂ ਮਾੜੀਆਂ ਜਿਹੜੀਆਂ ਊਰਜਾ ਨੇ ਉਹ ਫੈਲਦੀਆਂ ਨੇ, ਜਿਹਦੇ ਕਰਕੇ ਔਰਤ ਲਈ ਇਹ ਮਾੜਾ ਮੰਨਿਆ ਗਿਆ। ਦੂਸਰਾ, ਇਹਨੂੰ ਕਿਸੇ ਧਰਮ ਦੇ ਨਾਲ ਜੋੜ ਕੇ ਵੀ ਵੇਖਿਆ ਗਿਆ ਕਿ ਜਿਹੜੇ ਵਾਲ ਖੁੱਲ੍ਹੇ ਹੋਣ ਤਾਂ ਇਹਨੂੰ ਇਹ ਮੰਨਿਆ ਜਾਂਦਾ ਕਿ ਘਰ ਦੇ ਵਿੱਚ ਕੁਝ ਨਾ ਕੁਝ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਆ, ਕਹਿਣ ਤੋਂ ਭਾਵ ਕਿ ਉਹਦੇ ਪਤੀ ਦੀ ਮੌਤ ਹੋ ਸਕਦੀ ਆ। ਬੇਸ਼ੱਕ ਵਾਲ ਖੁੱਲ੍ਹੇ ਛੱਡਣਾ ਸਾਡੇ ਪਿਛਲੇ ਸਮਿਆਂ 'ਚ ਮਾੜਾ ਸਮਝਿਆ ਜਾਂਦਾ ਸੀ, ਹੁਣ ਸਮਾਂ ਬਦਲ ਗਿਆ, ਹੁਣ ਤਾਂ ਬਹੁਤ ਸਾਰੀਆਂ ਔਰਤਾਂ ਵਾਲ ਖੁੱਲ੍ਹੇ ਛੱਡ ਲੈਂਦੀਆਂ ਨੇ। ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਆ, ਇਹਨੂੰ ਕਿਸੇ ਧਰਮ ਦੇ ਨਾਲ ਜਾਂ ਵਹਿਮ ਭਰਮ ਨਾਲ ਨਹੀਂ ਜੋੜਿਆ ਜਾ ਸਕਦਾ। ਅੱਜ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਨੇ ਵਾਲ ਖੁੱਲ੍ਹੇ ਛੱਡ ਲੈਂਦੀਆਂ ਨੇ, ਲੇਕਿਨ ਜੇ ਪਿਛਲੇ ਸਮਿਆਂ ਚਲੇ ਜਾਈਏ ਤਾਂ ਉਦੋਂ ਔਰਤ ਦੇ ਵਾਲ ਖੁੱਲ੍ਹਣ ਦਾ ਮਤਲਬ ਹੁੰਦਾ ਸੀ ਕਿ ਉਹਦੇ ਪਤੀ ਦੀ ਮੌਤ ਹੋ ਗਈ, ਉਹਦੇ ਪਤੀ ਦੀ ਡੈਥ ਹੋ ਗਈ, ਇਸ ਕਰਕੇ ਉਹਦੇ ਵਾਲ ਖੁੱਲ੍ਹ ਗਏ ਨੇ। ਹੁਣ ਇਸ ਤੋਂ ਅੱਗੇ ਕੀ ਕਾਰਨ ਹੈ ਕਿ ਰਾਤ ਨੂੰ ਕ- ਕੁਝ ਲੋਕਾਂ ਦਾ ਵਿਚਾਰ ਹੈ ਕਿ ਇਹ ਮਾੜਾ ਵੀ ਹੁੰਦਾ ਤੇ ਝਗੜਾ ਵੀ ਘਰ 'ਚ ਪੈਦਾ ਕਰਦੇ ਨੇ ਵਾਲ ਖੁੱਲ੍ਹੇ ਹੋਣ ਤਾਂ। ਜਦੋਂ ਸ਼ਾਮਾਂ ਪੈ ਜਾਂਦੀਆਂ ਨੇ ਤੇ ਜੇ ਵਾਲ ਖੁੱਲ੍ਹੇ ਹੋਣ ਤੇ ਝਗੜਾ ਹੋਣ ਦੀ ਬਹੁਤ ਸੰਭਾਵਨਾ ਹੁੰਦੀ ਹੈ। ਇਹ ਕੀ ਵਾਕਿਆ ਸਹੀ ਗੱਲ ਆ ਕਿ ਜਾਂ ਮੈਡੀਕਲ ਮੁਤਾਬਕ ਵੀ ਠੀਕ ਹੋ ਸਕਦੀ ਆ? ਫਿਰ ਤੁਹਾਡੇ ਵਰਗੇ ਸੱਜਣ ਦੱਸਦੇ ਨੇ ਕਿ ਬਿਲਕੁਲੋਂ ਵਾਲ ਖੁੱਲ੍ਹੇ ਹੋਣ ਤਾਂ ਝਗੜਾ ਹੋਣ ਦੀ ਸੰਭਾਵਨਾ ਹੁੰਦੀ ਆ, ਲੇਕਿਨ ਇਸ ਕਰਕੇ ਕਿ ਜਦੋਂ ਵਾਲ ਖੁੱਲ੍ਹੇ ਹੋਣ ਤੇ ਰੋਟੀ ਬਣਾਉਣੀ ਹੁੰਦੀ ਆ, ਸਬਜ਼ੀ ਬਣਾਉਣੀ ਹੁੰਦੀ ਆ, ਕਈ ਵਾਰਾਂ ਕੀ ਹੁੰਦਾ ਕਿ ਸਿਰ ਦੇ ਵਾਲ ਟੁੱਟ ਕੇ ਸਬਜ਼ੀ 'ਚ ਵੀ ਡਿੱਗ ਸਕਦੇ ਨੇ ਜਾਂ ਰੋਟੀ ਦੇ ਵਿੱਚ ਵੀ ਡਿੱਗ ਸਕਦੇ ਨੇ, ਪੇੜੇ 'ਚ ਵੀ ਡਿੱਗ ਸਕਦੇ ਨੇ। ਫਿਰ ਜਦੋਂ ਉਹ ਵਾਲ ਰੋਟੀ ਖਾਂਦਿਆਂ ਜਾਂ ਪਰਿਵਾਰ ਦੇ ਕਿਸੇ ਦੇ ਮੂੰਹ 'ਚ ਆ ਗਿਆ ਤਾਂ ਫਿਰ ਤੂੰ ਤੂੰ ਮੈਂ ਮੈਂ ਕੁਦਰਤੀ ਗੱਲ ਹੋ ਜਾਂਦੀ ਆ, ਤੇ ਕਈ ਵਾਰਾਂ ਬੰਦਾ ਖਪਿਆ ਆਇਆ ਹੁੰਦਾ ਜਾਂ ਬੱਚੇ ਵੀ ਗਲਤ ਬੋਲ ਦਿੰਦੇ ਨੇ, ਫਿਰ ਉਹ ਘਰ ਵਿੱਚ ਝਗੜਾ ਹੋ ਜਾਂਦਾ। ਇਸ ਕਰਕੇ ਇਹਨੂੰ ਮਾੜਾ ਮੰਨਿਆ ਜਾ ਸਕਦਾ। ਹੁਣ ਵਿਗਿਆਨਿਕ ਤੌਰ ਤੇ ਵੀ ਇਹਦਾ ਪੱਖ ਫਿਰ ਤੁਹਾਡੇ ਵਰਗੇ ਸੱਜਣ ਦੱਸਦੇ ਨੇ ਕਿ ਵਿਗਿਆਨਿਕ ਤੌਰ ਤੇ ਇਹ ਹੁੰਦਾ ਕਿ ਰਾਤ ਨੂੰ ਅਕਸਰ ਜਿਹੜੇ ਵਾਲ ਜੇ ਖੁੱਲ੍ਹੇ ਹੋਣ ਤਾਂ ਇਹਨਾਂ ਦੇ ਵਿੱਚ ਰਗੜ ਦੇ ਨਾਲ ਬਹੁਤ ਟੁੱਟ ਭੱਜ ਹੁੰਦੀ ਆ, ਬਹੁਤ ਸਾਰੇ ਵਾਲ ਟੁੱਟ ਜਾਂਦੇ ਨੇ, ਜਾਂ ਮੰਨ ਲਓ ਕਿ ਸੌਣ ਲੱਗਿਆਂ ਬਹੁਤ ਵੱਡੀ ਮੁਸ਼ਕਲ ਵੀ ਖੜ੍ਹੀ ਹੋ ਜਾਂਦੀ ਆ, ਜਿਵੇਂ ਗਲ ਨੂੰ ਲਪੇਟੇ ਜਾਣੇ ਵਾਲ ਜਾਂ ਵਾਲ ਵਾਲਾਂ 'ਚ ਇੱਕ ਕੁਦਰਤੀ ਫੈਕਟਰ ਵੀ ਹੁੰਦਾ ਆ ਮੈਡੀਕਲ ਲਾਈਨ ਮੁਤਾਬਕ।
ਵਾਲ ਜਿਹੜੇ ਨੇ ਜੇ ਲੰਬੇ ਹੋਣ ਤਾਂ ਉਹ ਸਰੀਰ ਦੇ ਅੰਗਾਂ ਨੂੰ ਵਲ ਮਾਰ ਲੈਂਦੇ ਨੇ ਆਪਣੇ ਆਪ ਹੀ, ਕਿਉਂਕਿ ਜਦੋਂ ਔਰਤਾਂ ਹੁੰਦੀਆਂ ਨੇ ਉਹਨਾਂ ਨਿੱਕੇ ਨਿੱਕੇ ਬੇਬੀ ਵੀ ਰੱਬ ਨੇ ਦਿੱਤੇ ਹੁੰਦੇ ਨੇ। ਜੇ ਵਾਲ ਖੁੱਲ੍ਹੇ ਹੋਣ ਤੇ ਉਹ ਵਾਲ ਟੁੱਟ ਕੇ ਬੱਚੇ ਦੇ ਸਰੀਰ ਦੇ ਅੰਗਾਂ ਨੂੰ ਲਪੇਟ ਮਾਰ ਲੈਂਦਾ ਆ। ਇਹ ਕੁਦਰਤੀ ਗੱਲ ਆ। ਵਾਲ ਜਿਹੜੇ ਵਾਲ ਆ, ਇਹਦੇ ਵਿੱਚ ਇੱਕ ਇਹ ਐਵੇਂ ਦੀ ਪੋਜ਼ੀਟਿਵ ਸ਼ਕਤੀ ਹੁੰਦੀ ਆ। ਜਿਵੇਂ ਉਂਗਲਾਂ ਦੇ ਆਲੇ ਦੁਆਲੇ ਲਪੇਟਿਆ ਜਾਣਾ ਜਾਂ ਧੌਣ ਦੇ ਆਲੇ ਦੁਆਲੇ ਲਪੇਟਿਆ ਜਾਣਾ ਜਾਂ ਸਰੀਰ ਦੇ ਕਿਸੇ ਹੋਰ ਅੰਗ 'ਤੇ ਲਪੇਟਿਆ ਜਾਣਾ, ਵਾਲ ਅਕਸਰ ਚੰਬੜ ਜਾਂਦੇ ਨੇ ਸਰੀਰ ਦੀ ਸਕਿਨ ਦੇ ਨਾਲ। ਅਤੇ ਇਸ ਕਰਕੇ ਜਿਹੜੀਆਂ ਸਿਆਣੀਆਂ ਔਰਤਾਂ ਨੇ ਉਹ ਫਿਰ ਇਸ ਕਰਕੇ ਵੀ ਰਾਤ ਨੂੰ ਵਾਲ ਬੰਨ੍ਹ ਲੈਂਦੀਆਂ ਨੇ ਕਿ ਨਹੀਂ, ਰਾਤ ਨੂੰ ਵਾਲ ਖੁੱਲ੍ਹੇ ਰੱਖਕੇ ਨਹੀਂ ਸੌਣਾ ਚਾਹੀਦਾ, ਇਹਦੇ ਨਾਲ ਬੱਚੇ ਦਾ ਵੀ ਨੁਕਸਾਨ ਹੋ ਸਕਦਾ, ਉਹ ਮਨੁੱਖ ਦਾ ਆਪਣਾ ਵੀ ਹੋ ਸਕਦਾ, ਰਾਤ ਨੂੰ ਨੀਂਦ ਵੀ ਨਹੀਂ ਚੰਗੀ ਆਵੇਗੀ। ਇਸ ਤੋਂ ਇਲਾਵਾ ਜੇ ਕਿਸੇ ਮੇਰੇ ਭੈਣ ਭਰਾ ਕੋ ਹੋਰ ਚੰਗੇ ਵਿਚਾਰ ਹੋਣ, ਉਹ ਕਮੈਂਟ ਜ਼ਰੂਰ ਸਾਂਝੇ ਕਰੇ ਤਾਂ ਕਿ ਅਸੀਂ ਆਪਾਂ ਹੋਰ ਹਰੇਕ ਗੱਲ ਦੇ ਉੱਪਰ ਉਹਦੀ ਸਰਚ ਕਰ ਸਕੀਏ। ਅਤੇ ਮਰਦਾਂ ਦੇ ਤੁਹਾਨੂੰ ਪਤਾ ਹੀ ਆ ਕਿ ਮਰਦਾਂ ਜਾਂ ਕਟਿੰਗ ਹੁੰਦੀ ਆ ਜਾਂ ਵਾਲ ਲੰਬੇ ਹੁੰਦੇ ਨੇ, ਉਹ ਦਿਨੇ ਵੀ ਵਾਲ ਬੰਨ੍ਹ ਕੇ ਰੱਖਦੇ ਨੇ ਅਤੇ ਰਾਤ ਨੂੰ ਸੌਣ ਲੱਗਿਆਂ ਵੀ ਵਾਲ ਬੰਨ੍ਹ ਕੇ ਰੱਖਦੇ ਨੇ। ਕਾਰਨ ਉਹਨਾਂ ਦਾ ਵੀ ਕੋਈ ਰਲਦਾ ਮਿਲਦਾ ਹੋ ਸਕਦਾ ਆ। ਮੈਂ ਸਮਝਦਾ ਕਿ ਸਾਨੂੰ ਹਰ ਉਸ ਵਿਸ਼ੇ 'ਤੇ ਗੱਲ ਕਰਨੀ ਚਾਹੀਦੀ ਹੈ ਜੋ ਸਾਡੀ ਜ਼ਿੰਦਗੀ ਨਾਲ ਬੜੀ ਨੇੜੇ ਹੋ ਕੇ ਜੁੜੀ ਹੁੰਦੀ ਆ। ਇਸੇ ਮਕਸਦ ਲਈ ਆਪਾਂ ਇਹ ਚੈਨਲ ਬਣਾਇਆ ਜਿਹਦਾ ਨਾਂ ਰੱਖਿਆ principal Bachittar Singh Tarsikka, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਸਤਿਕਾਰ ਦਿੰਦੇ ਹੋ। ਮੈਂ ਤੁਹਾਡਾ ਧੰਨਵਾਦ ਕਰਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ।